ਜੀ।
ਅਸੀਂ ਵੇਖ ਰਹੇ ਹਾਂ ਕਿ ਅੱਜ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਬਾਜ ਆ, ਉਹ ਵੀ ਇੱਥੇ ਆ ਗਿਆ ਹੈ ਸ- ਸੇਵਾ ਦੇ ਲਈ।
ਜੀ ਜੀ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਤੁਹਾਡੇ ਦੈਨਿਕ ਸਵੇਰਾ ਚੈਨਲ ਦਾ, ਜਿਹੜੇ ਇੱਥੇ ਅੱਜ ਅ, ਗੋਦੀ ਮੀਡੀਆ ਤੋਂ ਹਟ ਕੇ ਇੱਕ ਬੜੀ ਵਧੀਆ ਜਿਹੜੀ ਗੱਲ ਆ, ਸੱਚਾਈ ਇੱਥੋਂ ਦੀ ਗਰਾਊਂਡ ਲੈਵਲ ਦੀ ਦਿਖਾ ਰਹੇ ਆ। ਦੂਸਰੀ ਗੱਲ, ਇੱਥੇ ਗੁਰੂ ਮਹਾਰਾਜ ਦਾ ਬਾਜ ਦੇ ਨਾਲ ਨਾਲ ਗੁਰੂ ਮਹਾਰਾਜ ਦੀਆਂ ਸਿੱਖ ਫੌਜਾਂ, ਜਿਨ੍ਹਾਂ ਨੂੰ ਮਹਾਰਾਜ ਨੇ ਤਿਆਰ ਬਰ ਤਿਆਰ ਹੀ ਇਸ ਲਈ ਕੀਤਾ ਸੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ, ਤਾਂ ਕਿ ਜ਼ੁਲਮ ਦੇ ਖਿਲਾਫ ਉਹ ਟੱਕਰ ਲੈ ਸਕਣ। ਬਾਬਰ ਦੇ ਖਿਲਾਫ ਜੇ ਕੋਈ ਬਾਬਰ ਦੇ ਨਸ਼ੇ ਦੇ ਵਿੱਚ ਟੱਕਰ ਲੈਂਦਾਗਾ, ਉਹਦੇ ਨਾਲ ਪਾ- ਜ਼ੁਲਮ ਕਰਦਾਗਾ ਬਾਬਰ ਦੇ ਨਸ਼ੇ 'ਚ, ਉਹਦੇ ਨਾਲ ਟੱਕਰ ਲੈਣ ਵਾਸਤੇ ਹੀ ਇਹ ਖਾਲਸਾ ਪੰਥ ਨਿਹੰਗ ਸਿੰਘ ਜਿਹੜੇ ਆ ਉਹ ਤਿਆਰ ਬਰ ਤਿਆਰ ਕੀਤੇ ਸੀ। ਅੱਜ ਉਹ ਸਾਰਾ ਖਾਲਸਾ ਪੰਥ ਇੱਥੇ ਆਇਆ ਹੋਇਆ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇੰਨੀ ਕੁ ਬੇਨਤੀ ਸਾਰੇ ਜਿੰਨੇ ਵੀ ਸਾਡੇ ਦੇਸ਼ ਵਾਸੀ ਨੇ ਉਹਨਾਂ ਨੂੰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਵੀਰ ਇੱਥੇ ਹਾਜ਼ਰ ਹੋਏ ਨੇ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ, ਅਸੀਂ ਤੁਹਾਡੇ ਨਾਲ ਖੜੇ ਆ ਅਸੀਂ, ਅਹ, ਪਰ ਉਹਨਾਂ ਵੀਰਾਂ ਨੂੰ ਜਿਹੜੇ ਘਰੋਂ ਘਰੀ ਬੈਠੇ ਨੇ, ਜੇ ਚਾਹੇ ਉਹ ਕਿਸਾਨ ਨੇ ਜਾਂ ਕਿਸੇ ਹੋਰ ਵਰਗ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਇਹ ਸਿਰਫ ਕਿਸਾਨੀ ਦਾ ਮੁੱਦਾ ਗਾ, ਮੈਂ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਆਪਦਾ ਅੰਤਮ ਮੰਥਨ ਕਰੋ। ਤੁਸੀਂ ਇਹ ਗੱਲ ਸੋਚੋ ਕਿ ਇਹ ਕਿਸਾਨ ਨੇ, ਇਹ ਸਾਰਾ ਕੁਝ ਪੈਦਾ ਕਰ ਸਕਦੇ ਨੇਗੇ, ਪਰ ਇਹਦਾ ਸਭ ਤੋਂ ਵੱਡੀ ਮਾਰਕ।